ਆਹਾ ਹਾ ਆਹਾ ਹਾ, ਭਾਈਓ ਤੇ ਭੈਣੋ, ਖੇਤਾਂ 'ਚ ਬਹਿ ਕੇ ਗਰਮਾ ਗਰਮ ਟਮਾਟਰਾਂ ਦੇ ਪਕੌੜੇ ਬਣਾਉਣ ਦਾ ਨਜ਼ਾਰਾ ਆ ਗਿਆ। ਵਾਹ ਚਾਚਾ ਜੀ ਵਾਹ, ਕਿਤਨੇ ਅੱਛੇ ਪਕੌੜੇ ਹੈ।
ਓਹ ਯਾਰ, ਟਮਾਟਰਾਂ ਦੇ ਵੀ ਕੋਈ ਪਕੌੜੇ ਬਣਾਉਂਦਾ ਹੁੰਦਾ ਹੈ? ਮੈਂ ਤੁਹਾਡੇ ਤੇ ਹੈਰਾਨ ਆ।
ਓਏ, ਟਮਾਟਰਾਂ ਦੇ ਪਕੌੜੇ ਤਾਂ ਮੋਦੀ ਚਾਚਾ ਬਾਹਲੇ ਵਧੀਆ ਬਣਾਉਂਦਾ, ਖਾ ਕੇ ਆਨੰਦ ਆ ਜਾਂਦਾ, ਆਨੰਦ।
ਓ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਹੈਂ ਵੀ ਮੋਦੀ ਚਾਚਾ, ਇੱਥੇ ਖੇਤਾਂ 'ਚ ਤੈਨੇ ਪਕੌੜੇ ਦੀ ਦੁਕਾਨ ਲਾ ਲਈ, ਖੇਤਾਂ 'ਚ ਕਿਹੜਾ ਗਾਹਕ ਆਊਗਾ ਪਕੌੜੇ ਖਾਣ ਤੇਰੇ ਕੋਲ ਯਾਰ?
ਓਏ ਭਾਈਓ ਤੇ ਭੈਣੋ, ਆਪਾਂ ਕਿਹੜਾ ਵੇਚਣ ਵਾਸਤੇ ਪਕੌੜੇ ਬਣਾਏ ਐ, ਆਪਾਂ ਤਾਂ ਤੁਹਾਡੇ ਵਾਸਤੇ ਬਣਾਇਆ ਵੀ ਤੁਸੀਂ ਆਓਗੇ, ਤੁਹਾਨੂੰ ਪਕੌੜੇ ਖਵਾਵਾਂਗੇ।
ਓ ਯਾਰ, ਬਣਾਉਣੇ ਸੀ ਤਾਂ ਪਨੀਰ ਵਾਲੇ ਬਣਾ ਲੈਂਦਾ ਹੈ।
ਓਏ, ਜ਼ਿਆਦਾ ਨਖਰੇ ਜਿਹਾ ਨਾ ਕਰੋ। ਉਹ ਕਹਾਵਤ ਨਹੀਂ ਸੁਣੀ ਤੁਸੀਂ ਫਰੀ ਦੇ ਗਾਂ ਦੇ ਦੰਦ ਨਹੀਂ ਗਿਣੀਦੇ ਹੁੰਦੇ? ਇੱਕ ਤਾਂ ਅਗਲਾ ਤੁਹਾਨੂੰ ਪਕੌੜੇ ਖਵਾਵੇ, ਇੱਕ ਤਾਂ ਤੁਸੀਂ ਨਖਰੇ ਕਰਦੇ ਹੋਏ। ਖਾਣੇ ਖਾਓ, ਨਹੀਂ ਉੱਠ ਕੇ ਤੁਰ ਜਾਓ।